ਤਰ੍ਹਾਂ ਦੱਸਦੇ, ਮਗਰ ਬਾਜਵਾ ਸਾਹਿਬ ਨੂੰ ਵੀ ਪਤਾ ਨਹੀਂ ਕੀ ਹੋਇਆ, ਖੁੱਲ੍ਹ ਕੇ ਜੇ ਨਹੀਂ ਬੋਲਦੇ। ਉਹਨਾਂ ਦੀ ਵੀ ਕੋਈ ਬ੍ਰੇਕਾਂ ਬਰਾਕਾਂ ਤੇ ਲੱਗਦਾ ਪੈਰ ਧਰਿਆ ਗਿਆ। ਤੁਸੀਂ ਬੜੇ ਸੋਚ ਰਹੇ ਹੋਣੇ ਕਿ ਅੱਜ ਸ਼ਾਇਦ ਇਹ ਹਰਜੋਤ ਬੈਂਸ ਦੀ ਗੱਲ ਕਰੂਗਾ, ਇਸ ਲਈ ਆਏ ਨਾ ਤੁਸੀਂ। ਕਈਆਂ ਦੇ ਮਨ 'ਚ ਸੀਗਾ ਕਿ ਅੱਜ ਸ਼ਾਇਦ ਕਰੂ, ਹੈ ਨਾ? ਚਲੋ ਮੈਂ ਆ ਤੁਹਾਡਾ ਵੀ ਦਿਲ ਕਾਹਦੇ ਲਈ ਤੋੜਨਾ, ਮੈਂ ਕਰਨਾ ਤਾਂ ਨਹੀਂ ਚਾਹੁੰਦਾ ਸੀ ਉਹਦੀ ਗੱਲ। ਅੱਗੇ ਵਿਚਾਰਾ ਪਾਟਣ ਨੂੰ ਆਇਆ, ਐਵੇਂ ਏਡਾ ਵਿਚਾਰਾ ਖਾ ਪੀ ਕੇ ਮਹਾਂ ਸਿਹਤ ਬਣਾਈ ਹੈ ਤੇ ਮੈਂ ਗੱਲ ਕਰਕੇ ਐਵੇਂ ਉਹਦਾ ਧੜਕੂ ਵਧਾਵਾਂ। ਮਤਲਬ ਮੈਂ ਨਹੀਂ ਚਾਹੁੰਦਾ ਕਿ ਇਹੋ ਜਿਹੇ ਕੋਈ ਹਾਲਾਤ ਪੈਦਾ ਕਰਾਂ ਕਿ ਜਿਹਦੇ ਨਾਲ ਉਹਦੀ ਹਾਰਟ ਬੀਟ ਵਧੇ। ਮਗਰ ਮੇਰੇ ਤੋਂ ਰਿਹਾ ਵੀ ਨਹੀਂ ਜਾਂਦਾ ਫਿਰ, ਕਿਉਂਕਿ ਨਾ ਮੈਂ ਤੁਹਾਡਾ ਵੀ ਦਿਲ ਨਹੀਂ ਤੋੜ ਸਕਦਾ, ਤੇ ਜਦ ਮੈਂ ਇਹਦੀ ਟਵੀਟ ਪੜ੍ਹਦਾ ਤੇ ਪੜ੍ਹ ਪੜ੍ਹ ਕੇ ਮੈਨੂੰ ਹਾਸਾ ਵੀ ਆਉਂਦਾ। ਵੇਖੋ, ਬੜੇ ਧਿਆਨ ਨਾਲ ਪੜ੍ਹਿਓ ਇੱਕ ਇੱਕ ਲਫ਼ਜ਼ ਇਹਦਾ, ਜਿਵੇਂ ਕਹਿੰਦੇ ਨਾ ਕੀਮਤੀ ਹੀਰੇ ਨੇ, ਅਨਮੋਲ ਹੀਰੇ ਕਹਿੰਦੇ ਨਾ ਇਹਨਾਂ ਦੇ ਐਮ ਐਲ ਏਆਂ ਨੂੰ। ਉਹ ਜਿੰਨੇ ਵੀ ਹੈਗੇ ਮਾਜਰੇ ਮੁਜਰੇ 'ਚ ਜਿਹੜਾ ਉਹਨਾਂ ਦਾ ਮਸਲਾ ਚੱਲਦਾ, ਚਲੋ ਬਾਜਵਾ ਸਾਹਿਬ ਉਹਨੂੰ ਚੰਗੀ ਤਰ੍ਹਾਂ ਦੱਸਦੇ, ਮਗਰ ਬਾਜਵਾ ਸਾਹਿਬ ਨੂੰ ਵੀ ਪਤਾ ਨਹੀਂ ਕੀ ਹੋਇਆ, ਖੁੱਲ੍ਹ ਕੇ ਜੇ ਨਹੀਂ ਬੋਲਦੇ। ਉਹਨਾਂ ਦੀ ਵੀ ਕੋਈ ਬ੍ਰੇਕਾਂ ਬਰਾਕਾਂ ਤੇ ਲੱਗਦਾ ਪੈਰ ਧਰਿਆ ਗਿਆ। ਚਲੋ ਸਤਿਕਾਰਯੋਗ ਨੇ, ਮੈਨੂੰ ਲੱਗਦਾ ਬੋਲਣਗੇ। ਮਗਰ ਮੈਂ ਹਰਜੋਤ ਸਿੰਘ ਬੈਂਸ ਦੀ ਆ ਵੇਖ ਰਿਹਾ ਸੀ ਟਵੀਟ, ਭੁੰਦੜ ਸਾਹਿਬ ਵੇਖਣ ਵਾਲੀ ਗੱਲ ਆ, ਉੱਤੇ ਕੇਜਰੀਵਾਲ ਦੀ ਫੋਟੋ ਲਾਈ ਹੈ। ਹੁਣ ਕੇਜਰੀਵਾਲ ਦੀ ਹੱਸਦਿਆਂ ਦੀ ਵੀ ਲੱਗ ਸਕਦੀ ਸੀ, ਨਹੀਂ ਲਾਈ, ਉਹ ਸਲਾਖਾਂ ਪਿੱਛੇ ਵਾਲੀ ਫੋਟੋ ਲਾਈ। ਮੈਂ ਪਤਾ ਨਹੀਂ ਕੀ ਕਦੇ ਰੱਬ ਦੇ ਰੰਗ ਹੀ ਇਹੋ ਜਿਹੇ ਆ ਜਦੋਂ ਉਹੋ ਜਿਹਾ ਕੰਮ ਹੋਣਾ ਹੋਵੇ। ਕਹਿੰਦਾ just learned about baseless allegations made by a tainted officer against me and my wife, and an exemplary I P S officer with a spotless record. ਹੁਣ ਬੈਂਸ ਸਾਹਿਬ ਜਿਹਨੇ ਐਲੀਗੇਸ਼ਨ ਲਾਇਆ, ਉਹ ਮੈਨੂੰ ਲੱਗਦਾ ਕੀ ਨਾਂ ਜੀ ਇੰਸਪੈਕਟਰ ਸਾਹਿਬ ਦਾ?
ਅਮਨ ਅਮਨਜੋਤ ਕੌਰ।
ਹੈਂ, ਅਮਨਜੋਤ ਕੀ ਅਮਨਪ੍ਰੀਤ?
ਅਮਨਜੋਤ।
ਅਮਨਜੋਤ, ਅਮਨਪ੍ਰੀਤ, ਅਮਨਜੋਤ, ਪਤਾ ਨਹੀਂ, ਅਮਨਜੋਤ ਉਹ ਇੰਸਪੈਕਟਰ ਹੈ ਤੇ ਐਲੀਗੇਸ਼ਨ ਕਿਹਦੇ ਖਿਲਾਫ ਲਾ ਰਹੀ ਹੈ ਜੀ?
ਅਮਨਜੋਤ, ਅਮਨਜੋਤ।
ਉਹ ਚਿੱਠੀ ਜੀ ਵਿਖਾਈ ਆ, ਐਲੀਗੇਸ਼ਨ ਲਿਖਾ ਰਹੀ ਹੈ ਹਰਜੋਤ ਬੈਂਸ ਦੇ ਖਿਲਾਫ ਤੇ ਇਹਨਾਂ ਦੀ ਆਈਪੀਐਸ ਅਫਸਰ ਦੇ ਖਿਲਾਫ।
ਆ।
ਚਲੋ ਮੈਂ ਪਹਿਲਾਂ ਇੱਕ ਗੱਲ ਕਲੀਅਰ ਕਰ ਦਿਆਂ ਕਿ ਮੈਂ ਹਰਜੋਤ ਬੈਂਸ ਦੇ ਖਿਲਾਫ ਤਾਂ ਮਾੜਾ ਮੋਟਾ ਤੁਹਾਨੂੰ ਬੋਲਬਾਲ ਦਊਂਗਾ, ਮਗਰ I have all the respect for his wife, ਔਰ ਮੈਂ ਕੋਈ ਇਹੋ ਜਿਹੀ ਗੱਲ ਨਹੀਂ ਕਰੂੰਗਾ ਕਿ ਜਿਹਦੇ 'ਚ ਉਹਨਾਂ ਦੀ ਸ਼ਾਨ ਦੇ ਖਿਲਾਫ ਜਾਂ ਕੋਈ ਇਹੋ ਜਿਹੀ ਗੱਲ। I give her the benefit of doubt. ਮਗਰ ਮੈਂ ਮਜਬੂਰ ਕਿਉਂ ਹੋ ਗਿਆ ਇਹਦੇ ਬਾਰੇ? ਇਹ ਨਾ ਚਿੱਠੀ ਇਹ ਤੁਹਾਡੇ ਚੈਨਲਾਂ ਨੇ ਤਾਂ ਕੱਲ੍ਹ ਚਲਾਈ ਸੀ, ਮੇਰੇ ਕੋਲ ਤਿੰਨ ਦਿਨ ਦੀ ਮੇਰੇ ਕੋਲ ਆਈ ਸੀ। ਇਹ ਆਪ ਹੀ ਫੜਾ ਕੇ ਗਏ ਆ ਕਿ ਬੋਲ।
ਮੈਂ ਬੋਲਣ ਬਾਲਣ ਲੱਗਿਆ ਤੇ ਫਿਰ ਮੈਂ ਮਨ 'ਚ ਸੋਚਿਆ, ਮੈਂ ਛੱਡੋ ਪਰਾਂ ਯਾਰ, ਕਿਸੇ ਦੀ ਮੇਰੇ ਹਰਜੋਤ ਬੈਂਸ ਨਾਲ ਸਾਡੇ ਸਿਆਸੀ ਵਖਰੇਵੇਂ ਸੌ ਹੋਣੇ, ਇਹ ਰੇਤਾ ਰੂਤਾ ਵੀ ਖਾ ਜਾਂਦਾ, ਸਭ ਕੁਝ ਖਾ ਜਾਂਦਾ, ਬੰਦਾ ਵੀ ਖਾ ਜਾਂਦਾ, ਮਗਰ ਚਲੋ ਇਸ ਮਸਲੇ 'ਚ ਮੈਂ ਨਹੀਂ ਬੋਲਣਾ, ਔਰ ਮੈਂ ਵਾਕਈ ਨਹੀਂ ਬੋਲਿਆ। ਚਲੋ ਕੱਲ੍ਹ ਤੱਕ ਫਿਰ ਮਾਨਕ ਗੋਇਲ ਸਾਹਿਬ ਨੇ ਟਵੀਟ ਕਰਤਾ, ਫਿਰ ਇੱਕ ਹੋਰ channel ਨੇ ਚੜ੍ਹਾਤੀ, ਫਿਰ ਦੂਜੇ ਨੇ ਚੜ੍ਹਾਤੀ, ਫਿਰ ਤੀਜੇ ਨੇ ਚੜ੍ਹਾਤੀ। ਮਗਰ ਜਦ ਮੈਂ ਇਹਦੀ ਟਵੀਟ ਪੜ੍ਹੀ ਉਦੋਂ ਮੇਰੇ ਤੋਂ ਰਿਹਾ ਨਹੀਂ ਗਿਆ ਕਿ ਮੈਂ ਕਿੱਡਾ ਝੂਠਾ ਇਹ ਮੋਟੂ। ਆਹ ਵੇਖੋ ਕੀ ਕਹਿਣ ਡਿਆ, ਕਹਿੰਦਾ ਇਹ ਪਹਿਲਾਂ ਮੈਂ ਸਾਰੀ ਟਵੀਟ ਪੜ੍ਹ ਦਿਆਂ ਤੇ ਫੇਰ ਬੋਲੂੰਗਾ ਤੁਹਾਨੂੰ। Just learnt about baseless allegations made by a tainted officer against me and my wife. ਪਹਿਲਾਂ ਹੀ ਉਹਨੂੰ ਤਾਂ ਟੇਂਟਡ ਕਰਤਾ ਇੰਸਪੈਕਟਰ ਨੂੰ। An exemplary I P S officer with a spotless record. ਆਪਦੀ ਘਰ ਦੀ ਨੂੰ ਕਹਿਤਾ ਕਿ ਇਹ ਤੋਂ ਤਾਂ ਇਮਾਨਦਾਰ ਕੋਈ ਹੈ ਨਹੀਂ। ਚਲੋ ਘਰ ਵਾਲੇ ਦੀ ਮਜਬੂਰੀ ਵੀ ਹੁੰਦੀ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੁੰਦੀ। ਮੈਂ ਕਹਿੰਦਾ, ਮੈਂ ਵੀ ਕਹਿੰਦਾ ਇਮਾਨਦਾਰੀ ਹੋਣੇ ਨਹੀਂ, ਮਗਰ ਭਾਈ ਤੂੰ ਤਾਂ ਨਾ ਨਾ ਬੋਲ। ਡੀਜੀਪੀ ਬੋਲੇ, ਕੋਈ ਹੋਰ ਬੋਲੇ ਤੇ ਮੈਂ ਗੱਲ ਨੂੰ ਮੰਨੂਗਾ, ਮੈਂ ਆਪ ਮੰਨਦਾ। ਮਗਰ ਕੀ ਘਰ ਵਾਲਾ ਘਰ ਵਾਲੀ ਦੀ ਸਿਫਤ ਕਰੀ ਜਾਵੇ, ਘਰ ਵਾਲੀ ਘਰ ਵਾਲੇ ਦੀ ਕਰੀ ਜਾਵੇ, ਤੁਸੀਂ ਵੀ ਕਹੋਗੇ ਹੁਣ ਕੀ ਇਹਨਾਂ ਨੂੰ ਕਹਿਣਾ। ਅੱਗੇ ਵੇਖੋ ਕੀ ਕਹਿੰਦਾ, ਕਹਿੰਦਾ we will be filing a defamation suit and ਕਹਿੰਦਾ as a soldier of Arvind Kejriwal honesty is my dharma.